ਦੋਸਤੋ, ਅੱਜ ਅਸੀਂ ਤੁਹਾਨੂੰ ਮੁਲਤਾਨ ਦੀ ਜੰਗ ਵਿੱਚ ਸਿੱਖਾਂ ਦੀ ਬਹਾਦਰੀ ਦਾ ਉਹ ਕਿੱਸਾ ਸੁਣਾਉਣ ਜਾ ਰਹੇ ਹਾਂ ਜਿਸ ਕਿੱਸੇ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ। ਇਸ ਕਿੱਸੇ ਦਾ ਅੱਖੀ ਡਿੱਠਾ ਹਾਲ ਜੰਗੇ ਮੁਲਤਾਨ ਕਿਤਾਬ ਦਾ ਲਿਖਾਰੀ ਮੁਨਸ਼ੀ ਗੁਲਾਮ ਜ਼ਲੀਨੀ ਲਿਖਦਾ ਹੈ। ਜਦੋਂ ਮੈਂ ਸਿੱਖਾਂ ਦਾ ਭੇਸ ਵਟਾ ਕੇ ਉਹਨਾਂ ਦੇ ਤੋਪਖਾਨੇ ਦੇ ਖੇਮੇ ਵਿੱਚ ਗਿਆ, ਉਦੋਂ ਮੈਂ ਵੇਖਦਾ ਹਾਂ ਕਿ ਤੋਪ ਦਾ ਇੱਕ ਪਹੀਆ ਟੁੱਟ ਚੁੱਕਿਆ ਸੀ ਤੇ ਬਾਰਾਂ ਤੇਰਾਂ ਸਿੰਘ ਆਪਸ ਵਿੱਚ ਇਸ ਕਰਕੇ ਝਗੜ ਰਹੇ ਸਨ ਕਿ ਤੋਪ ਦੇ ਪਹੀਏ ਦੀ ਥਾਂ ਤੇ ਮੋਢਾ ਮੈਂ ਦੇਵਾਂਗਾ। ਅਚਾਨਕ ਸਿੱਖਾਂ ਦੇ ਕਮਾਂਡਰ ਆਉਂਦਾ ਹੈ ਤੇ ਉਹ ਆਖਦਾ ਹੈ, ਸਭ ਤੋਂ ਪਹਿਲਾਂ ਮੋਢਾ ਮੈਂ ਲਾਵਾਂਗਾ, ਉਸ ਤੋਂ ਬਾਅਦ ਮੇਰੇ ਸਿਪਾਹੀ। ਇਹ ਜਾਣਦੇ ਹੋਏ ਵੀ ਕਿ ਤੋਪ ਚੱਲਣ ਨਾਲ ਮੋਢਾ ਦੇਣ ਵਾਲੇ ਸਿੰਘ ਦੀ ਮੌਤ ਯਕੀਨੀ ਸੀ, ਪਰ ਸਿੱਖਾਂ ਨੂੰ ਮੌਤ ਦਾ ਕੋਈ ਡਰ ਭੈ ਨਹੀਂ ਸੀ। ਸਿੱਖ ਵਾਰੋ ਵਾਰੀ ਤੋਪ ਦੇ ਪਹੀਏ ਦੀ ਥਾਂ ਤੇ ਮੋਢਾ ਲਾਉਂਦੇ ਰਹੇ ਤੇ ਤੋਪ ਲਗਾਤਾਰ ਗੋਲੇ ਸੁੱਟਦੀ ਰਹੀ ਤੇ ਕਿਲੇ ਦੀ ਦੀਵਾਰ ਢਹਿ ਗਈ। ਇਸ ਤਰ੍ਹਾਂ ਦੋ ਜੂਨ ਸੰਨ ਅਠਾਰਾਂ ਸੌ ਅਠਾਰਾਂ ਨੂੰ Maharaja Ranjit Singh ਨੇ ਮੁਲਤਾਨ ਫਤਿਹ ਕਰ ਲਿੱਤਾ।